ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਆ ਗਏ ਹਾਂ ਜੀ ਆਪਣੇ ਕਿਚਨ ਗਾਰਡਨ 'ਚ ਪਿਛਲੇ ਪਾਸੇ, ਤੇ ਮੇਥੇ ਹੋਏ ਪਏ ਆ ਜੀ ਬਹੁਤ ਸੋਹਣੇ। ਤੇ ਹੁਣ ਆਪਾਂ ਅੱਜ ਬਣਾਵਾਂਗੇ ਜੀ ਆਲੂ ਭੁਰਜੀ ਮੇਥੇ ਤੇ ਪਾਲਕ ਪਾ ਕੇ। ਤੇ ਪਾਲਕ ਮੈਂ ਦੱਸਿਆ ਤੁਹਾਨੂੰ ਪਹਿਲਾਂ ਵੀ ਪਾਲਕ ਆਪਣੇ ਨਹੀਂ ਹੋਇਆ ਹੈਗਾ ਢੰਗ ਨਾਲ, ਪਾਲਕ ਆਪਾਂ ਦੁਬਾਰਾ ਬੀਜਾਂਗੇ ਹੁਣ। ਤੇ ਮੇਥੇ ਆ ਜਿਹੜੇ ਬਹੁਤ ਸੋਹਣੇ ਹੋਏ ਪਏ, ਦੇਖੋ ਕਿੰਨੇ ਵਧੀਆ। ਤੇ ਉੱਤੋਂ ਉੱਤੋਂ ਵੱਢ ਲੈਂਦੇ ਆਪਾਂ ਕਰਦ ਨਾਲ, ਤੇ ਤੋੜਨ ਤੇ ਤਾਂ ਬਹੁਤ ਟਾਈਮ ਲੱਗ ਜਾਂਦਾ, ਤੇ ਕਿਉਂਕਿ ਜਲਦੀ ਆ ਫਿਰ ਆਪਾਂ ਕਰਦ ਨਹੀਂ ਵੱਢ ਲੈਂਦੇ ਹਾਂ ਇਸ ਤਰ੍ਹਾਂ, ਫਿਰ ਇਹ ਦੁਬਾਰਾ ਫੁੱਟ ਜਾਣਗੇ। ਤੇ ਫਿਰ ਆਪਾਂ ਆਲੂ ਭੁਰਜੀ ਆ ਜਿਹੜੀ ਬਣਾਵਾਂਗੇ। ਭੁਰਜੀ ਆ ਜਿਹੜੀ ਬਹੁਤ ਹੀ ਟੇਸਟੀ ਬਣਦੀ ਆ, ਮੇਥੇ ਪਾ ਕੇ ਬਣਾਈਏ ਆਪਾਂ, ਪਾਲਕ ਮੇਥੇ ਪਾ ਕੇ। ਤੇ ਲੋ ਜੀ, ਹੁਣ ਆਪਾਂ ਚੱਲਦੇ ਹਾਂ ਧੋਣੇ ਆ ਇਹਨਾਂ ਨੂੰ ਚੰਗੀ ਤਰ੍ਹਾਂ। ਤੇ ਧੋ ਕੇ ਆਪਾਂ ਕੱਟ ਲਿਆ ਜੀ ਮੇਥੇ ਤੇ ਨਾਲੇ ਪਾਲਕ। ਤੇ ਇਹ ਆਪਣੀ ਟੋਕਰੀ ਭਰ ਗਈ ਹੈ। ਦੋ ਤਿੰਨ ਗੁੱਟੀਆਂ ਪਾਲਕ ਦੀਆਂ ਸੀਗੀਆਂ ਤੇ ਦੋ ਤਿੰਨ ਹੀ ਮੇਥੇ ਦੀਆਂ ਹੋ ਗਈਆਂ। ਤੇ ਕੱਟ ਕੇ ਆਪਾਂ ਇਹਨੂੰ ਟੋਕਰੀ ਦੇ ਵਿੱਚ ਪਾ ਲਿਆ। ਪਹਿਲਾਂ ਧੋ ਲਿਆ ਸੀ ਸਮਾਰ ਕੇ, ਕਿਉਂਕਿ ਮਿੱਟੀ ਘੱਟਾ ਹੁੰਦਾ ਫਿਰ ਕਿਰਕ ਆ ਜਾਂਦੀ ਹੈ। ਤੇ ਇੱਧਰ ਆਪਾਂ ਤੜਕਾ ਤਿਆਰ ਕਰੀ ਜਾਂਦੇ ਹਾਂ। ਪਿਆਜ਼, ਲਸਣ, ਅਦਰਕ, ਟਮਾਟਰ ਜੋ ਵੀ ਪਾਈਦਾ ਆਪਾਂ ਤੜਕੇ ਦੇ ਵਿੱਚ ਪਾਇਆ ਹੋਇਆ। ਤੇ ਭੁੰਨ ਲਿਆ ਸੀ ਚੰਗੀ ਤਰ੍ਹਾਂ ਤੇ ਲੂਣ ਮਿਰਚ ਮਸਾਲੇ ਪਾ ਦਿੱਤੇ ਆ ਸਵਾਦ ਦੇ ਹਿਸਾਬ ਨਾਲ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਦੇਖ ਕੇ ਲਾਈਕ ਸ਼ੇਅਰ ਕਰਨੀ ਨਾ ਭੁੱਲਿਆ ਕਰੋ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜਿਹੜੇ ਆਪਣੇ ਚੈਨਲ ਤੇ ਨਵੇਂ ਹੁੰਦੇ ਹੋ। ਤੇ ਛੋਟਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਜੀ ਵੀਡੀਓ ਕਿੱਦਾਂ ਲੱਗਦੀ ਹੁੰਦੀ ਹੈ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਤੇ ਪਰ ਵੀਡੀਓ ਦੇਖ ਕੇ ਉੱਦਾਂ ਹੀ ਛੱਡ ਕੇ ਨਾ ਚਲੇ ਜਾਇਆ ਕਰੋ। ਵੀਡੀਓ ਨੂੰ ਲਾਈਕ ਚਾਹੇ ਡਿਸਲਾਈਕ ਜ਼ਰੂਰ ਕਰਕੇ ਜਾਇਆ ਕਰੋ। ਤੇ ਆਪਾਂ ਇਹ ਨਹੀਂ ਕਹਿੰਦੇ ਤੁਸੀਂ ਲਾਈਕ ਕਰੋ, ਜੇ ਨਹੀਂ ਪਸੰਦ ਵੀਡੀਓ ਤੁਸੀਂ ਡਿਸਲਾਈਕ ਕਰ ਦਿਓ, ਕੋਈ ਚੱਕਰ ਨਹੀਂ, ਤੇ ਪਰ ਕਰਕੇ ਜ਼ਰੂਰ ਜਾਇਆ ਕਰੋ ਜੀ, ਭੁੱਲਿਆ ਨਾ ਕਰੋ। ਤੇ ਇੱਧਰ ਆਪਾਂ ਹੁਣ ਮੂਲੀਆਂ ਜਿਹੜੀਆਂ ਧੋ ਧੋ ਕੇ ਰੱਖੀਆਂ ਸੀਗੀਆਂ, ਇਹ ਸਲਾਦ ਵਾਸਤੇ ਆਪਾਂ ਕੱਟ ਲੈਂਦੇ ਹਾਂ। ਤੇ ਕਿਉਂਕਿ ਫਿਰ ਮੈਂ ਦੋ ਚਾਰ ਮੂਲੀਆਂ ਜਿਹੜੀਆਂ ਪਹਿਲਾਂ ਹੀ ਛਿੱਲ ਕੇ ਕੱਟ ਕੇ ਰੱਖ ਲੈਂਦੀ ਹੁੰਦੀ ਹਾਂ, ਫਿਰ ਕਈ ਵਾਰ ਆਰਡਰ ਆ ਜਾਏ ਤੇ ਮੌਕੇ 'ਤੇ ਫਿਰ ਔਖਾ ਹੋ ਜਾਂਦਾ ਸਾਰੇ ਪਾਸੇ। ਤੇ ਹੁਣ ਆਪਾਂ ਇਹ ਕੱਟ ਕੇ ਤੇ ਲਿਫਾਫਿਆਂ 'ਚ ਪਾ ਕੇ ਰੱਖ ਲਾਂਗੇ, ਤੇ ਫਿਰ ਜਿਵੇਂ ਜਿਵੇਂ ਚਾਹੀਦੀਆਂ ਹੋਈਆਂ ਆਪਾਂ ਵਰਤ ਲਾਂਗੇ। ਹੋਰ ਲੋੜ ਪਈ ਹੋਰ ਕੱਟ ਲਾਂਗੇ, ਕੇਰਾਂ ਮੈਂ ਇੰਨੀਆਂ ਕੱਟ ਲੈਂਦੀ ਹੁੰਦੀ ਹਾਂ, ਤੇ ਕਿਉਂਕਿ ਕੱਟੀਆਂ ਵਾ ਫਿਰ ਵਹੀਆਂ ਹੀ ਹੋ ਜਾਂਦੀਆਂ ਸ਼ਾਮ ਤੱਕ, ਤੇ ਤਾਜ਼ੀਆਂ ਹੀ ਕੱਟ ਲਈਦੀਆਂ ਆਪਾਂ। ਤੇ ਫਿਰ ਆਪਾਂ ਕੱਟਾਂਗੇ ਜੀ ਆਲੂ ਭੁਰਜੀ ਦੇ ਵਿੱਚ ਪਾਉਣ ਵਾਸਤੇ। ਤੇ ਹੁਣ ਉਹ ਭੁਰਜੀ ਜਿਹੜੀ ਆਪਾਂ ਕੱਟੀ ਸੀਗੀ ਪਾਲਕ ਤੇ ਮੇਥੇ ਪਾ ਦਿੱਤੇ ਆ ਕੁੱਕਰ ਦੇ ਵਿੱਚ, ਤੇ ਉਹ ਥੋੜ੍ਹੇ ਥੱਲੇ ਬਹਿ ਜਾਣਗੇ, ਤੇ ਕਿਉਂਕਿ ਰਿੱਝਣ ਲੱਗ ਗਏ ਜਦੋਂ ਉਦੋਂ ਸੁੰਗੜ ਜਾਣੇ ਆ, ਉਹ ਥੱਲੇ ਬਹਿ ਜਾਣੇ ਆ। ਤੇ ਫਿਰ ਆਪਾਂ ਢੱਕਣ ਜਿਹੜਾ ਬੰਦ ਕਰ ਦਿਆਂਗੇ।
ਤੇ ਫਿਰ ਚਾਰ ਪੰਜ ਸੀਟੀਆਂ ਲਵਾ ਕੇ ਪਹਿਲਾਂ ਪਕਾ ਲਾਂਗੇ ਤੇ ਆਲੂ ਆ ਜਿਹੜੇ ਫਿਰ ਪਾਵਾਂਗੇ, ਕਿਉਂਕਿ ਮੇਥੇ ਤੇ ਪਾਲਕ ਆ ਜਿਹੜਾ ਜਲਦੀ ਨਹੀਂ ਪੱਕਦਾ ਹੈਗਾ, ਆਲੂ ਜਲਦੀ ਪੱਕ ਜਾਂਦੇ ਆ। ਤੇ ਆਲੂ ਆਪਾਂ ਉਹਨਾਂ ਨੂੰ ਪਕਾ ਕੇ ਫਿਰ ਪਾਵਾਂਗੇ, 5 ਤੋਂ 6 ਸੀਟੀਆਂ ਲਵਾ ਲਾਂਗੇ। ਤੇ ਭੁਰਜੀ ਆ ਜਿਹੜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਤੁਸੀਂ ਵੀ ਮੇਥੇ ਤੇ ਪਾਲਕ ਦੀ ਭੁਰਜੀ ਆ ਜਿਹੜੀ ਬਣਾਓ ਤੇ ਖਾਓ, ਤੇ ਬਹੁਤ ਹੀ ਵਧੀਆ ਬਣਦੀ ਹੈ ਜੀ। ਤੇ ਕਿਉਂਕਿ ਸਬਜ਼ੀਆਂ ਤੋਂ ਵੀ ਜੀ ਅੱਕ ਜਾਂਦਾ ਰੋਜ਼, ਹੁਣ ਆਪਾਂ ਗਾਜਰ, ਗੋਭੀ ਇਹੀ ਸਬਜ਼ੀਆਂ ਆਈ ਜਾਂਦੀਆਂ ਨੇ, ਤੇ ਇਹਨਾਂ ਤੋਂ ਵੀ ਜੀ ਅੱਕ ਜਾਂਦਾ, ਸਾਗ ਤੋਂ ਵੀ ਅੱਕ ਜਾਂਦਾ ਹੈ ਨਾ ਰੋਜ਼ ਰੋਜ਼। ਤੇ ਇਹ ਫਿਰ ਕੋਈ ਸਪੈਸ਼ਲ ਜਿਹਾ ਬਣ ਜਾਂਦਾ ਵਧੀਆ। ਕਈ ਦਿਨਾਂ ਤੋਂ ਭੁਰਜੀ ਜਿਹੜੀ ਮੈਂ ਅੱਗੇ ਵੀ ਬਣਾ ਲੈਂਦੀ ਹੁੰਦੀ ਹਾਂ। ਤੇ ਲਓ ਜੀ, ਹੁਣ ਆਪਾਂ ਆਲੂ ਛਿੱਲ ਕੇ ਵੀ ਕੱਟ ਦੇਣੇ ਆ। ਤੇ ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਆ ਜੀ ਐਂਡ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।